ਉਧਰ ਫ੍ਰੀਡ ਕੋਰਟ ਤੋਂ ਸੰਸਦ ਸਰਬਜੀਤ ਸਿੰਘ ਖਾਲਸਾ ਨੇ ਫਿਲਮ ਅਮਰਜੈਂਸੀ ਤੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨੇ ਤਾਂ ਹਾਲੇ ਤੱਕ ਟ੍ਰੇਲਰ ਹੀ ਦੇਖਿਆ ਹੈ ਤੇ ਟ੍ਰੇਲਰ ਦੇ ਵਿੱਚ ਦਿਖਾਇਆ ਗਿਆ ਕਿ ਕੰਗਨਾ ਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਹੈ। ਉਸ ਦੇ ਅੱਗੇ ਸੰਤਾ ਦਾ ਕਿਰਦਾਰ ਦਿਖਾਇਆ ਗਿਆ ਇੱਕ ਸਿੰਘ ਜੋ ਕਿ ਸੰਤਾ ਦਾ ਕਿਰਦਾਰ ਨਿਭਾ ਰਿਹਾ ਹੈ ਉਹ ਇੰਦਰਾ ਗਾਂਧੀ ਨੂੰ ਕਹਿ ਰਿਹਾ ਹੈ ਕਿ ਤੈਨੂੰ ਵੋਟਾਂ ਚਾਹੀਦੀਆਂ ਨੇ ਤਾਂ ਸਾਨੂੰ ਖਾਲਿਸਤਾਨ ਚਾਹੀਦਾ ਹੈ। ਜਦੋਂ ਕਿ ਸਾਹ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲੇ ਨੇ ਹਜਾ ਕੁਝ ਨਹੀਂ ਕਿਹਾ। ਰੋਣਾ ਕੀ ਕੁਝ ਕਹੇ? ਹਉਜਾਂਦੇ। ਜਿਹੜਾ ਤਾਂ ਹਲੇ ਤੱਕ ਤਾਂ ਅਸੀਂ ਟ੍ਰੇਲਰ ਹੀ ਦੇਖਿਆ ਹੈ ਟ੍ਰੇਲਰ ਦੇ ਵਿੱਚ ਦਿਖਾਇਆ ਹੈ ਬਈ ਕੰਗਣਾ ਉਹ ਨੂੰ ਕੰਗਣਾ ਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਉਹਦੇ ਅੱਗੇ ਇੱਕ ਸੰਤਾ ਦੇ ਮਤਲਬ ਕਿਰਦਾਰ ਦਿਖਾਇਆ ਹੈ ਇੱਕ ਸਿੰਘ ਜੋ ਸੰਤਾ ਦਾ ਕਿਰਦਾਰ ਨਿਭਾ ਰਿਹਾ ਹੈ ਉਹ ਇੰਦਰਾ ਗਾਂਧੀ ਨੂੰ ਕਹਿ ਰਿਹਾ ਹੈ ਬਈ ਤੈਨੂੰ ਵੋਟਾਂ ਚਾਹੀਦੀਆਂ ਸਾਨੂੰ ਖਾਲਿਸਤਾਨ ਚਾਹੀਦਾ ਜਦੋਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਕਿਹਾ ਸੀ ਬਈ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਸਦਾ ਹੀ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਹੈ ਬਾਕੀ ਉਹਨਾਂ ਨੇ ਇਹ ਗੱਲ ਕੀਤੀ ਸੀ ਬਈ ਜਦੋਂ ਦਰਬਾਰ ਸਾਹਿਬ ਤੇ ਕਾਲ ਤਖਤ ਸਾਹਿਬ ਤੇ ਹਮਲਾ ਹੋਊਗਾ ਉਦੋਂ ਖਾਲਸਾ ਧਰਨੀ ਨਹੀਂ ਰੱਖੀ ਜਾਊਗੀ ਉਹਨਾਂ ਨੇ ਕਦੇ ਵੀ ਖਾਲਸਾ ਧਰਨੀ ਐਵੇਂ ਮੰਗ ਨਹੀਂ ਕੀਤੀ ਜਿਵੇਂ ਦਿਖਾਇਆ ਹੈ ਕੀ ਸਾਹਿਬ ਜੀ ਸਿੱਖਤ ਨਾਲ ਸੰਬੰਧਿਤ ਫਿਲਮਾਂ ਆਪਾਂ ਰੈਫਰੈਂਸਿੰਗ ਕਾਲਾ ਰੇਟੇਬਲ ਫਿਲਮਾਂ ਨੇ ਉਹਨਾਂ ਨੂੰ ਰੋਕ ਲਾਤੀ ਆ ਪਰ ਜਿੱਥੇ ਸਿੱਖਾ ਦੇ ਕਿਰਦਾਰ ਨੂੰ ਨੀਵਾ ਦਿਖਾ ਦਿੰਦਾ ਉਹਨਾਂ ਨੂੰ ਲਗਾਤਾਰ ਮਾਨਤਾ ਦਿੱਤੀ ਜਾਂਦੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਹੀ ਤਾਂ ਗੱਲ ਹੈ ਫਿਰ ਸਿੱਖ ਆਪਣੇ ਘਰ ਦੀ ਤਾਂ ਹੀ ਤਾਂ ਮੰਗ ਕਰਦੇ ਆ ਹਰੇਕ ਗੱਲ ਤੇ ਹੀ ਸਿੱਖਾਂ ਨੂੰ ਦਬਾਇਆ ਜਾਂਦਾ ਹੈ। ਫਿਲਮਾਂ ਦੇ ਮਤਲਬ ਕੋਈ ਐਸੀ ਜਗ੍ਹਾ ਨਹੀਂ ਹੈ ਹੁਣ ਫਿਲਮਾਂ ਦਾ ਜਿਹੜਾ ਇਹ ਉਹ ਖੇਤਰ ਹੈ ਉਹਦੇ ਵਿੱਚ ਵੀ ਸਿੱਖਾਂ ਨੂੰ ਦਬਾ ਕੇ ਮਾਰਾ ਕਿਸ ਤਖਾਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਕਿ ਇਹ じゃ ਬਿਲਕੁਲ ਵੀ ਨਹੀਂ ਹੈ ਸਿੱਖਾਂ ਨੇ ਹਮੇਸ਼ਾ ਲੋੜਵੰਦ ਦੀ ਹਮ ਸਾਰੀ ਦੁਨੀਆ ਦੇ ਵਿੱਚ ਮਦਦ ਕੀਤੀ ਹੈ ਤੁਸੀਂ ਮੰਗ ਕਰਦੇ ਹੋ ਕਿ ਸੈਂਸਰਲ ਬੋਰਡ ਕੋ ਕਿ ਜੀਰੋ ਵੀ ਕੋਈ ਸਿੱਖ ਧਰਮ ਦੇ ਉੱਤੇ ਫਿਲਮ ਬਣੇ ਤੇ ਉਹਦੇ ਉੱਤੇ ਕੋਈ ਸਿੱਖ ਨੁਮਾਇੰਦਾ ਵਿੱਚ ਬੈਠਾ ਬਿਲਕੁਲ ਜੀ ਸਹੀ ਬਣੇ ਨਹੀਂ ਤਾਂ ਬਣੇ ਨਾ ਇਹਦੇ ਵਿੱਚ ਵੀ ਗਲਤ ਦਿਖਾਇਆ ਹੈ ਨਾ ਸੰਤਾਂ ਨੇ ਕਦੇ ਮੰਗ ਹੀ ਨਹੀਂ ਕੀਤੀ ਸੀ ਖਾਲਸਾਤਨ ਦੀ ਉਹਨਾਂ ਨੇ ਹਮੇਸ਼ਾ ਅਨੰਦਪੁਰ ਸਾਹਿਬ ਦੇ ਮੱਤੇ ਦੀ ਗੱਲ ਕੀਤੀ ਹੈ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ